ਮੈਂ ਆਪਦੀ ਮਰਜ਼ੀ ਨਾਲ ਆਇਆ ਜੀ ਇੱਥੇ ਨਸ਼ਾ ਛੱਡਣ। ਮੈਂ ਜੀਭ ਵਾਲੀਆਂ ਗੋਲੀਆਂ ਖਾਂਦਾ ਜੀ, ਚਾਰ ਪੰਜ ਖਾ ਜਾਂਦਾ ਜੀ। ਠੀਕ ਆ, ਘਰ ਦੇ ਹਾਲਾਤ ਸਹੀ ਨਹੀਂ ਲੱਗੇ, ਇਸ ਕਰਕੇ ਹੁਣ ਛੱਡਣਾ ਚਾਹੁੰਦੇ ਹਾਂ ਜੀ ਨਸ਼ਾ। ਇੱਥੇ ਵਧੀਆ ਹੁਣ ਗੱਲਬਾਤ ਕੀਤੀ ਡਾਕਟਰ ਨੇ, ਕਹਿੰਦੇ ਛਡਾ ਦਿਆਂਗੇ ਜੀ ਨਸ਼ਾ। ਅੱਜ ਪਹਿਲਾ ਦਿਨ ਹੈ ਜੀ ਮੇਰਾ, ਮੈਂ ਦਿਲੋਂ ਨਸ਼ਾ ਛੱਡਣਾ ਚਾਹੁੰਦਾ ਜੀ।
ਸਰ, ਮੈਂ ਦੋ ਗੋਲੀਆਂ ਖਾਂਦਾ ਸੀਗਾ ਜੀ, ਦੋ ਗਾਬੇ, ਤੇ ਮੈਨੂੰ ਇੱਕ ਸਾਲ ਹੋ ਗਿਆ ਸੀ ਖਾਂਦੇ ਨੂੰ। ਹੁਣ ਮੈਂ ਨਸ਼ਾ ਛੱਡਣਾ ਚਾਹੁੰਦਾ ਜੀ, ਮੈਨੂੰ 4-5 ਦਿਨ ਹੋ ਗਏ ਘਰੇ ਛੱਡੇ ਨੂੰ।
ਮੈਂ 7-8 ਮਹੀਨਿਆਂ ਤੋਂ ਪੋਸਤ ਖਾਂਦਾ ਜੀ। ਹੁਣ ਮੈਂ ਛੱਡਣ ਲਈ ਸਰਕਾਰੀ ਹੋਸਪਿਟਲ ਆਇਆ ਹੋਇਆ ਜੀ। ਮੈਂ ਇਹ ਚੀਜ਼ ਛੱਡ ਕੇ ਤੇ ਇਸ ਨੂੰ ਵਧੀਆ ਫੀਲ ਕਰਦਾ ਜੀ। ਮੇਰਾ ਇੱਕ ਬੱਚਾ ਹੈ ਜੀ ਤੇ ਹੋਸਪਿਟਲ ਦੀਆਂ ਸਾਰੀਆਂ ਸੁਵਿਧਾ ਵਧੀਆ ਜੀ ਬਿਲਕੁਲ।
ਪਹਿਲੀ ਗੱਲ, ਜਦੋਂ ਪੇਸ਼ੈਂਟ ਆਪਣੇ ਕੋਲੇ ਆਉਂਦਾ ਹੈ, ਉਹਨਾਂ ਦਾ ਮਤਲਬ ਇਹ ਹੁੰਦਾ ਵੀ ਉਹ ਕਈ ਵਾਰੀ ਕੋਈ ਪੇਸ਼ੈਂਟ ਜਿਵੇਂ ਨਸ਼ਾ ਕੀਤਾ ਵੀ ਹੁੰਦਾ ਏ, ਮਤਲਬ ਜਿਵੇਂ ਹੌਲੀ ਹੌਲੀ ਸਾਡੇ ਕੋਲ ਰਹਿੰਦਾ ਏ, ਟਰੀਟਮੈਂਟ ਲੈਂਦਾ ਏ, ਉਹਦੀ ਨਸ਼ੇ ਦੀ ਡੋਜ਼ ਘਟਦੀ ਆ, ਉਹਦੇ ਅਕੋਰਡਿੰਗ ਉਹਦਾ ਜਿਹੜਾ ਬਿਹੇਵੀਅਰ ਆ ਉਹ ਚੇਂਜ ਜ਼ਰੂਰ ਹੁੰਦਾ ਏ, ਕਿਉਂਕਿ ਉਹਨੂੰ ਤੋੜ ਨਹੀਂ ਲੱਗੂਗੀ, ਪ੍ਰੋਪਰ ਮੈਡੀਸਨ ਮਿਲਦੀ ਆ, ਇੰਨਾ ਵਧੀਆ ਉਹਨੂੰ ਡੀਲ ਕਰਦੇ ਆ, ਉਹਨਾਂ ਨੂੰ ਮੋਟੀਵੇਟ ਕਰਦੇ ਆ, ਫਿਰ ਪੇਸ਼ੈਂਟ ਦਾ ਰਵੱਈਆ ਵਧੀਆ ਹੀ ਰਹਿੰਦਾ ਏ।
ਸਾਡੇ ਇੱਕ ਕਾਉਂਸਲਰ ਹੈ, ਉਹਨਾਂ ਨੂੰ ਉਹ ਐਕਟੀਵਿਟੀ ਕਰਦੇ ਹੈ, ਨਾਲ ਉਹਨਾਂ ਨੂੰ ਉਹ ਦੂਜੇ ਗੇਮਾਂ ਵਾਲੇ ਪਾਸੇ, ਯੋਗਾ ਵਾਲੇ ਪਾਸੇ ਤੇ ਧਾਰਮਿਕ ਵਿਚਾਰ ਵਾਲੇ ਪਾਸੇ ਉਹਨਾਂ ਦਾ ਧਿਆਨ ਉਹਨਾਂ ਨੂੰ ਲਗਾਉਣ ਨੂੰ ਕਹਿੰਦੇ ਹੈ ਤੇ ਇਸ ਤਰੀਕੇ ਨਾਲ ਅਸੀਂ ਕਾਫੀ ਸਕਸੈਸਫੁਲ ਵੀ ਹੋਏ ਹਾਂ।
ਹਾਂਜੀ, ਮੇਰਾ ਨਾਮ ਰਿਤਿਕਾ ਬੰਸਲ, ਮੈਂ ਕਾਉਂਸਲਿੰਗ ਦੀ ਜੋਬ ਕਰਦੀ ਹਾਂ ਇੱਥੇ ਤੇ ਟਾਈਮ ਟੂ ਟਾਈਮ ਇੱਥੇ ਪੇਸ਼ੈਂਟਸ ਨੂੰ ਮੈਂ ਕਾਉਂਸਲਿੰਗ ਦਿੰਦੀ ਰਹਿੰਦੀ ਹਾਂ ਤਾਂ ਕਿ ਉਹ ਮੋਟੀਵੇਟ ਹੋ ਸਕਣ। ਉਹਨਾਂ ਨੂੰ ਦੱਸਦੀ ਰਹਿੰਦੀ ਹਾਂ ਕਿ ਤੁਸੀਂ ਕਿਵੇਂ ਆਪਦੇ ਆਪ ਨੂੰ ਚੇਂਜਿਸ ਕਰ ਸਕਦੇ ਹੋ ਬਿਹੇਵ ਨੂੰ ਤੇ ਕਿਵੇਂ ਆਪਦੇ ਆਪ ਨੂੰ ਸੈੱਟ ਰੱਖ ਸਕਦੇ ਹੋ।
ਤੇ ਇਹ ਬਹੁਤ ਅੱਛਾ ਸਾਡਾ ਸੈਂਟਰ ਚੱਲ ਰਿਹਾ ਹੈ। ਇਹਦੇ ਵਿੱਚ ਪੂਰੀਆਂ ਮਰੀਜ਼ ਨੂੰ ਅਸੀਂ ਸਹੂਲਤਾਂ ਦੇ ਰਹੇ ਹਾਂ ਤੇ ਇਸ ਵਕਤ ਸਾਡੇ ਕੋਲ ਛੇ ਮਰੀਜ਼ ਦਾਖਲ ਹੈ। ਇਸ ਤੋਂ ਪਹਿਲਾਂ ਵੀ ਅਸੀਂ ਮੇਰੇ ਟੈਨਿਓਰ 'ਚ 200 ਤੋਂ ਜ਼ਿਆਦਾ ਮਰੀਜ਼ਾਂ ਨੂੰ ਅਸੀਂ ਨਸ਼ਾ ਛੁਡਾ ਚੁੱਕੇ ਹਾਂ। ਤੇ ਇੱਥੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਸਹੂਲਤਾਂ ਲੋਕਾਂ ਨੂੰ ਦਈਏ ਤੇ ਸਰਕਾਰ ਨੇ ਇੱਥੇ ਹੁਣ 20 ਬੈੱਡ ਦਾ ਹਸਪਤਾਲ ਬਣਾਇਆ ਹੈ ਤੇ ਇਹ ਕ੍ਰਿਟੀਕਲ ਸਾਡਾ ਨਸ਼ਾ ਛੁਡਾਊ ਕੇਂਦਰ ਹੈ ਤੇ ਇਸ ਤੇ ਸਰਕਾਰ ਦਾ ਮੇਨ ਜ਼ਿਲ੍ਹੇ ਮੁਕਤਸਰ ਦਾ ਧਿਆਨ ਹੈ।
ਮੈਂ 7-8 ਮਹੀਨਿਆਂ ਤੋਂ ਪੋਸਤ ਖਾਂਦਾ ਜੀ। ਹੁਣ ਮੈਂ ਛੱਡਣ ਲਈ ਸਰਕਾਰੀ ਹੋਸਪਿਟਲ ਆਇਆ ਹੋਇਆ ਜੀ। ਮੈਂ ਇਹ ਚੀਜ਼ ਛੱਡ ਕੇ ਅਤੇ ਇਸ ਨੂੰ ਵਧੀਆ ਫੀਲ ਕਰਦਾ ਜੀ। ਮੇਰਾ ਇੱਕ ਬੱਚਾ ਹੈ ਜੀ ਅਤੇ ਹੋਸਪਿਟਲ ਦੀਆਂ ਸਾਰੀਆਂ ਸੁਵਿਧਾ ਵਧੀਆ ਜੀ, ਬਿਲਕੁਲ।
ਕਿਵੇਂ ਮਹਿਸੂਸ ਕਰਦੇ ਹੋ, ਤੁਹਾਨੂੰ 6-7 ਦਿਨ ਹੋ ਗਏ ਇੱਥੇ?
ਵਧੀਆ ਜੀ, ਬਿਲਕੁਲ।
ਇੱਥੇ ਕੀ ਕੁਛ ਦਿੰਦੇ ਨੇ ਹਸਪਤਾਲ ਦੇ ਵਿੱਚ, ਖਾਣਾ ਪੀਣਾ ਜਾਂ ਹੋਰ?
ਵਧੀਆ, ਦੋ ਟਾਈਮ ਲੰਗਰ ਆਉਂਦਾ ਜੀ, ਸੁਬਾਹ ਚਾਹ ਨਾਸ਼ਤਾ ਸਭ ਕੁਛ ਵਧੀਆ ਮਿਲਦਾ ਜੀ।
ਕੋਈ ਤਕਲੀਫ ਵਗੈਰਾ ਹੋਵੇ ਤੇ ਡਾਕਟਰ ਦਵਾਈ ਦਵੂਈ ਦਿੰਦੇ ਜੇ ਮੰਨ ਲਓ?
ਨਹੀਂ, ਬਿਲਕੁਲ ਸਹੀ ਕੇਅਰ ਕਰਦੇ ਆ ਜੀ ਡਾਕਟਰ ਸਾਹਿਬ। ਦਿਨ 'ਚ ਪੰਜ ਚਾਰ ਵਾਰ ਪੁੱਛਦੇ ਆ ਜੀ।
ਮੈਂ ਆਪਦੀ ਮਰਜ਼ੀ ਨਾਲ ਆਇਆ ਜੀ ਇੱਥੇ ਨਸ਼ਾ ਛੱਡਣ। ਮੈਂ ਜੀਭ ਵਾਲੀਆਂ ਗੋਲੀਆਂ ਖਾਂਦਾ ਜੀ, ਚਾਰ ਪੰਜ ਖਾ ਜਾਂਦਾ ਜੀ। ਠੀਕ ਆ, ਘਰ ਦੇ ਹਾਲਾਤ ਸਹੀ ਨਹੀਂ ਲੱਗੇ, ਇਸ ਕਰਕੇ ਹੁਣ ਛੱਡਣਾ ਚਾਹੁੰਦੇ ਆ ਜੀ ਨਸ਼ਾ। ਇੱਥੇ ਵਧੀਆ ਹੁਣ ਗੱਲਬਾਤ ਕੀਤੀ ਡਾਕਟਰ ਨੇ, ਕਹਿੰਦੇ ਛਡਾ ਦਿਆਂਗੇ ਜੀ ਨਸ਼ਾ। ਅੱਜ ਪਹਿਲਾ ਦਿਨ ਹੈ ਜੀ ਮੇਰਾ, ਮੈਂ ਦਿਲੋਂ ਨਸ਼ਾ ਛੱਡਣਾ ਚਾਹੁੰਦਾ ਜੀ। ਮੈਂ ਗਾਭੇ ਖਾਂਦਾ ਸੀਗਾ ਤੇ ਮੈਂ ਗੋਲੀਆਂ ਖਾਂਦਾ ਸੀ ਜੀਭ ਵਾਲੀਆਂ ਜੀ। 3-4 ਸਾਲ ਹੋ ਗਏ ਮੈਨੂੰ ਖਾਂਦੇ ਨੂੰ। ਮੇਰੇ ਇੱਕ ਗੁੜੀਆ ਜੀ 2.5 ਸਾਲਾਂ ਦੀ, ਸਾਰੀ ਕਮਾਈ ਉਸ 'ਤੇ ਜਾਂਦੀ ਹੈ ਜੀ, ਨਸ਼ੇ 'ਚ ਹੀ ਜਾਂਦੀ ਸੀ। ਹੁਣ ਪੰਜ ਗੋਲੀਆਂ ਖਾਂਦਾ ਸੀ ਜੀ ਮੈਂ, ਠੀਕ ਹੈ। ਮੇਰੇ ਨਾਲ ਸਰਕਾਰੀ ਵੀ ਨਹੀਂ ਲੱਗੀਆਂ, ਠੀਕ ਹੈ। ਮੈਂ ਮੁੱਲ ਲੈਂਦਾ ਸੀ, 50 ਰੁਪਿਆਂ ਦੀ ਗੋਲੀ ਲਾਉਂਦੇ ਆ ਬਾਹਰ, ਠੀਕ ਹੈ ਜੀ। ਤੇ ਗਾਭੇ ਦਾ ਪੱਤਾ 200 ਦਾ ਜੀ, 250-300 ਦੀਆਂ ਗੋਲੀਆਂ ਹੋ ਜਾਂਦੀਆਂ ਸੀਗੀਆਂ, 200 ਦਾ ਗਾਭੇ ਦਾ ਪੱਤਾ ਹੋ ਜਾਂਦਾ ਸੀ, 500 ਰੁਪਿਆ ਇੰਨਾ ਕਿ 500-600 ਰੁਪਿਆ ਮੰਦੇ 'ਚ ਬਣਦਾ ਸੀ। ਚਲੋ ਹੁਣ ਮਹੀਨਾ ਸੀ, ਇੱਕ ਮਹੀਨਾ ਇੱਕ ਬਣ ਜੂ 800-700 ਰੁਪਿਆ, ਉਹ ਤੋਂ ਬਾਅਦ ਫਿਰ ਮੰਦਾ ਹੀ ਰਹਿੰਦਾ ਸੀ ਜੀ। ਠੀਕ ਆ, ਕਰਦੇ ਕਰਦੇ ਮੇਰਾ ਪਿਓ ਵੀ ਬਹੁਤ ਦੁਖੀ ਸੀ। ਮੈਂ ਆਪਦੇ ਡੈਡੀ ਬੰਨੀ ਵੇਖ ਕੇ ਨਸ਼ਾ ਛੱਡਣ ਲੱਗਿਆ ਜੀ ਸਹੀ ਤਾਂ, ਠੀਕ ਆ। ਉਹਨੇ ਸਾਨੂੰ ਜੋ ਬਹੁਤ ਕੁਝ ਲੈ ਕੇ ਦਿੱਤਾ ਸੀ, ਅਸੀਂ ਨਸ਼ੇ 'ਚ ਹੀ ਵਿਗਾੜਤਾ ਸਾਰਾ ਕੁਝ। ਹੁਣ ਆਪਦੇ ਦਿਲੋਂ ਨਸ਼ਾ ਛੱਡਣ ਲੱਗੇ ਅਸੀਂ। ਇੱਕ ਵਾਰੀ ਨਸ਼ਾ ਛੁੱਟ ਗਿਆ, ਅਸੀਂ ਨਸ਼ਾ ਨਹੀਂ ਕਰਨਾ ਦੂਜੀ ਵਾਰ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਸੱਤ ਭੈਣ ਭਰਾ ਜੀ।
ਹੁਣ ਇੱਥੇ
ਗਾਬਾ ਵਗੈਰਾ ਮਿਲ ਜਾਂਦਾ ਇੱਥੇ?
ਇੱਥੇ ਤਾਂ ਨਹੀਂ ਮਿਲਦਾ ਜੀ, ਬਾਹਰ ਮਿਲ ਜਾਂਦਾ। 200 ਦਾ ਪੱਤਾ ਲਾਉਂਦੇ ਆ ਜੀ। ਮੈਂ ਪੱਲੇਦਾਰੀ ਕਰਦਾ ਜੀ, ਸਪੈਸ਼ਲ ਭਰਦੇ ਹਾਂ ਅਸੀਂ।
ਤੇ ਹੁਣ ਤੁਸੀਂ ਇੱਥੇ ਆਏ ਹੋ, ਕਿਸ ਤਰ੍ਹਾਂ ਦਾ ਵਿਹਾਰ ਆ ਡਾਕਟਰਾਂ ਦਾ?
ਬਹੁਤ ਵਧੀਆ ਜੀ, ਵਧੀਆ ਗੱਲ ਕੀਤੀ ਹੈ, ਠੀਕ ਹੈ ਜੀ। ਅੱਜ ਮੇਰਾ ਪਹਿਲਾ ਦਿਨ ਆ, ਵਧੀਆ ਮੈਨੂੰ ਉੱਥੇ ਬਹਾ ਕੇ ਨਾਂ ਨੂੰ ਲਿਖਿਆ ਵਿਚਾਰਿਆਂ ਨੇ, ਸਹੀ ਲੱਗਿਆ ਜੀ, ਵਧੀਆ।
ਕੀ ਕਹੋਗੇ ਤੁਹਾਡੇ ਵਰਗੇ ਜਿਹੜੇ ਬੰਦੇ ਹੈਗੇ ਨਸ਼ੇ ਕਰਦੇ ਆ?
ਨਸ਼ਾ ਦਾ ਹੁਣ ਤੁਹਾਨੂੰ ਸਹੀ ਗੱਲ ਦੱਸਾਂ ਜੀ, ਸਾਡੇ ਬਾਹਰ ਚ ਕੱਲ ਚਿੱਟੇ ਵਾਲਾ ਮਰ ਗਿਆ ਜੀ ਟੀਕਾ ਲਾ ਕੇ, ਸਾਡੇ ਜਮਾ ਬਾਹਰ ਚ ਹੀ। ਉਹਨੂੰ ਵੇਖ ਕੇ ਮੈਨੂੰ ਨਾ ਹੋਰ ਹੀ, ਮੈਂ ਕਿਹਾ ਮੈਂ ਵੀ ਨਾ ਮਰ ਜਾ ਕਿਤੇ। ਹਜੇ ਮੇਰੀ ਸਾਰੀ ਜ਼ਿੰਦਗੀ ਪਈ ਆ, ਵੱਧ ਤੋਂ ਵੱਧ ਮੇਰੀ ਉਮਰ 30 ਸਾਲਾਂ ਦੀ ਲਾ ਲਓ, ਇਹ ਤੋਂ ਵੱਧ ਤਾਂ ਮੇਰੀ ਉਮਰ ਹੈ ਹੀ ਨਹੀਂ। ਠੀਕ ਹੈ, ਹੁਣੇ ਮੈਂ ਇੰਨਾ ਨਸ਼ਾ ਕਰਨ ਲੱਗ ਗਿਆ ਸੀਗਾ, ਇਸ ਕਰਕੇ ਨਸ਼ਾ ਛੱਡਣਾ ਚਾਹੁੰਦਾ ਮੈਂ।
ਸਰ, ਮੈਂ ਦੋ ਗੋਲੀਆਂ ਖਾਂਦਾ ਸੀਗਾ ਜੀ, ਦੋ ਗਾਬੇ, ਅਤੇ ਮੈਨੂੰ ਇੱਕ ਸਾਲ ਹੋ ਗਿਆ ਸੀ ਖਾਂਦੇ ਨੂੰ ਜੀ। ਹੁਣ ਮੈਂ ਨਸ਼ਾ ਛੱਡਣਾ ਚਾਹੁੰਦਾ ਜੀ। ਮੈਨੂੰ 4-5 ਦਿਨ ਹੋ ਗਏ ਘਰੇ ਛੱਡੇ ਨੂੰ ਅਤੇ ਰਾਤ ਮੈਂ ਤਕਲੀਫ ਜ਼ਿਆਦਾ ਹੋਈ, ਮੈਂ ਅੱਜ ਇਸ ਕਰਕੇ ਹਸਪਤਾਲ 'ਚ ਦਾਖਲ ਹੋ ਗਿਆ ਅਤੇ ਜਿਹੜੀ ਆ ਸਰਕਾਰੀ ਯੋਜਨਾ ਆਈ ਆ, ਉਹਦਾ ਕਰਕੇ ਵਧੀਆ ਮੈਨੂੰ ਦਾਖਲ ਕੀਤਾ ਡਾਕਟਰ ਸਾਹਿਬ ਨੇ ਵੀ। ਪਹਿਲਾ ਦਿਨ ਹੈਗਾ ਮੇਰਾ ਅੱਜ।
ਬਾਕੀ ਹੌਲੀ ਹੌਲੀ ਪਤਾ ਲੱਗੂਗਾ ਜੀ ਵੀ ਛੁਡਾ ਦੇਣਗੇ ਨਸ਼ਾ ਇੱਥੇ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਨੇ ਤੇ ਤੁਸੀਂ ਕਿੰਨੀ ਕਮਾਈ ਕਰਦੇ ਸੀ ਤੇ ਕਿੰਨੇ ਦਾ ਨਸ਼ਾ ਖਾਂਦੇ ਸੀ?
ਕਮਾਈ ਦਾ ਜੀ ਮੇਰੀ ਮੰਮੀ ਆ ਪਰਿਵਾਰ ਤੇ ਕਮਾਈ 700 ਰੁਪਏ ਦਿਹਾੜੀ ਹੈ ਜੀ ਮੇਰੀ ਵੈਲਡਿੰਗ ਦੇ ਕੰਮ ਤੇ। 400-500 ਦਾ ਨਸ਼ੇ 'ਚ ਲੱਗ ਜਾਂਦਾ ਸੀਗਾ ਜੀ। ਸੁਬਾਹ ਵੀ ਖਾਂਦੇ ਸ਼ਾਮ ਨੂੰ ਜੀ, ਤੇ ਬਸ ਆਹੀ 300-400 ਬਚਦਾ ਸੀ ਕੋਲੇ ਜੀ। ਇੱਕ ਮੰਮੀ ਆ, ਇੱਕ ਭਰਾ ਜੀ, ਬਸ ਜੀ, ਧੰਨਵਾਦ।
ਹੁਣ ਮਨ ਬਣਾ ਲਿਆ ਪੱਕਾ?
ਹੁਣ ਪੱਕਾ ਮਨ ਆ ਜੀ, ਨਸ਼ਾ ਛੱਡ ਕੇ ਘਰੇ ਜਾਵਾਂਗੇ।
ਸਰਕਾਰ ਵੱਲੋਂ ਜ਼ਿਲ੍ਹੇ ਮੁਕਤਸਰ ਦਾ ਇਹ ਸਿਵਲ ਹਸਪਤਾਲ malout ਵਿਖੇ ਮੇਨ ਸੈਂਟਰ ਬਣਾਇਆ ਗਿਆ ਹੈ ਅਤੇ ਇਸ ਸੰਬੰਧ ਵਿੱਚ ਡੀ ਸਾਹਿਬ, SSP ਸਾਹਿਬ ਅਤੇ ਸਿਵਲ ਸਰਜਨ ਅਤੇ ਸਾਰੇ ਹੀ ਹੈੱਡ ਇਸ ਪਿੱਛੇ ਲੱਗੇ ਹੋਏ ਹੈ ਅਤੇ ਇਹ ਬਹੁਤ ਅੱਛਾ ਸਾਡਾ ਸੈਂਟਰ ਚੱਲ ਰਿਹਾ ਹੈ। ਇਹਦੇ ਵਿੱਚ ਪੂਰੀਆਂ ਮਰੀਜ਼ ਨੂੰ ਅਸੀਂ ਸਹੂਲਤਾਂ ਦੇ ਰਹੇ ਹਾਂ ਅਤੇ ਇਸ ਵਕਤ ਸਾਡੇ ਕੋਲ 6 ਮਰੀਜ਼ ਦਾਖਲ ਹੈ। ਇਸ ਤੋਂ ਪਹਿਲਾਂ ਵੀ ਅਸੀਂ ਮੇਰੇ ਟੈਨਿਓਰ 'ਚ 200 ਤੋਂ ਜ਼ਿਆਦਾ ਮਰੀਜ਼ਾਂ ਨੂੰ ਅਸੀਂ ਨਸ਼ਾ ਛੁਡਾ ਚੁੱਕੇ ਹਾਂ ਅਤੇ ਇੱਥੇ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਸਹੂਲਤਾਂ ਲੋਕਾਂ ਨੂੰ ਦਈਏ ਅਤੇ ਸਰਕਾਰ ਨੇ ਇੱਥੇ ਹੁਣ 20 ਬੈੱਡ ਦਾ ਹਸਪਤਾਲ ਬਣਾਇਆ ਹੈ ਅਤੇ ਇਹ ਕ੍ਰਿਟੀਕਲ ਸਾਡਾ ਨਸ਼ਾ ਛੁਡਾਊ ਕੇਂਦਰ ਹੈ ਅਤੇ ਇਸ 'ਤੇ ਸਰਕਾਰ ਦਾ ਮੇਨ ਜ਼ਿਲ੍ਹੇ ਮੁਕਤਸਰ ਦਾ ਧਿਆਨ ਹੈ।
ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਹੈਂਡਲ ਕੀਤਾ ਜਾਂਦਾ ਜੀ ਜਿਹੜੇ ਨਸ਼ਾ?
ਜਿਹੜੇ ਅਸੀਂ ਇੱਕ ਨਸ਼ਾ ਕਰਦੇ ਹੈ, ਉਹਨਾਂ ਨੂੰ ਅਸੀਂ ਇੱਕ ਮੈਡੀਸਨ ਦਿੰਦੇ ਹਾਂ, ਨਾਲ ਸਾਡੇ ਇੱਕ ਕਾਉਂਸਲਰ ਹੈ, ਉਹਨਾਂ ਨੂੰ ਉਹ ਐਕਟੀਵਿਟੀ ਵੀ ਕਰਦੇ ਹੈ, ਨਾਲ ਉਹਨਾਂ ਨੂੰ ਉਹ ਦੂਜੇ ਗੇਮਾਂ ਵਾਲੇ ਪਾਸੇ, ਯੋਗਾ ਵਾਲੇ ਪਾਸੇ ਅਤੇ ਧਾਰਮਿਕ ਵਿਚਾਰ ਵਾਲੇ ਪਾਸੇ ਉਹਨਾਂ ਦਾ ਧਿਆਨ ਉਹਨਾਂ ਨੂੰ ਲਗਾਉਣ ਨੂੰ ਕਹਿੰਦੇ ਹੈ ਅਤੇ ਇਸ ਤਰੀਕੇ ਨਾਲ ਅਸੀਂ ਕਾਫੀ ਸਕਸੈਸਫੁਲ ਵੀ ਹੋਏ ਹਾਂ ਅਤੇ ਸਾਡੇ ਕੋਲ ਹੁਣ ਗਿਣਤੀ ਵੱਧ ਰਹੀ ਹੈ। ਅੱਜ ਵੀ ਸਾਡੇ ਕੋਲ ਇੱਕ ਹੋਰ ਮਰੀਜ਼ ਇੱਕ ਦਾਖਲ ਹੋਇਆ।
ਮੈਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ 8 ਸਾਲ ਤੋਂ ਜੋਬ ਕਰ ਰਹੀ ਹਾਂ। ਇੱਥੇ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਹੈ, ਕਿਉਂਕਿ ਸਾਡੇ ਕੋਲ ਮੰਨ ਲਓ ਨਸ਼ੇ ਵਾਲੇ ਪੇਸ਼ੈਂਟ ਆਉਂਦੇ ਆ, ਜੋ ਵੱਖ-ਵੱਖ ਤਰ੍ਹਾਂ ਦਾ ਨਸ਼ਾ ਕਰਦੇ ਪਏ ਆ, ਤਾਂ ਉਹਨਾਂ ਨੂੰ ਪ੍ਰੋਪਰ ਸੁਵਿਧਾ ਦਿੱਤੀ ਜਾਂਦੀ ਆ। ਮਤਲਬ ਕਿ ਉਹ ਆਪਦਾ ਉਹਨਾਂ ਦੀ ਪਹਿਲਾਂ ਡੋਜ਼ ਵਗੈਰਾ ਆਪਾਂ ਪੁੱਛੀ ਜਾਂਦੀ ਆ ਵੀ ਕਿਸ ਕਿਸਮ ਦਾ ਪੇਸ਼ੈਂਟ ਨਸ਼ਾ ਕਰਦਾ ਏ, ਤਾਂ ਉਸ ਬੰਦੇ ਨੂੰ ਉਸ ਲੈਵਲ 'ਤੇ, ਮਤਲਬ ਕਿ ਜਿਹੜੇ ਨਸ਼ਾ ਕਰਦਾ ਪਿਆ ਏ, ਉਸ ਅਕੋਰਡਿੰਗ ਹੀ ਟਰੀਟਮੈਂਟ ਦਿੱਤਾ ਜਾਂਦਾ ਏ। ਜੋ ਡਾਕਟਰ ਦੇ ਅਕੋਰਡਿੰਗ ਉਹਨਾਂ ਨੂੰ ਡੋਜ਼ ਪ੍ਰਿਸਕ੍ਰਾਈਬ ਕੀਤੀ ਜਾਂਦੀ ਆ, ਉਹਦੇ ਅਕੋਰਡਿੰਗ ਹੀ ਆਪਾਂ ਉਸ ਨੂੰ ਮੈਡੀਸਨ ਦਿੰਦੇ ਹਾਂ।
ਨਹੀਂ, ਇਹ ਤੁਸੀਂ 7 ਦਿਨ ਪੂਰੇ ਰਹਿੰਦੇ ਹੋ ਵਰਕਿੰਗ ਡੇ, ਅੱਜ ਛੁੱਟੀ ਛੱਟੀ ਤਾਂ ਨਹੀਂ ਤੁਹਾਨੂੰ ਕੋਈ ਮਿਲਦੀ ਵਿੱਚੋਂ ਜੋ ਤੁਸੀਂ ਕੰਮ ਕਰਦੇ ਹੋ ਇੱਥੇ?
ਜੀ।
ਤੁਹਾਡੀ ਅੱਜ ਨਹੀਂ, ਜਿਵੇਂ ਅੱਜ ਛੁੱਟੀ, ਸਰਕਾਰੀ ਛੁੱਟੀ ਅੱਜ?
ਨਹੀਂ, ਅਸੀਂ ਮਤਲਬ ਕਿ ਜਿਵੇਂ ਸਟਾਫ, ਹਾਂਜੀ, ਸ਼ਿਫਟ ਵਾਈਜ਼ ਅਸੀਂ ਡਿਊਟੀ ਕਰ ਲੈਂਦੇ ਹਾਂ, ਤਾਂ ਉਸ ਹਿਸਾਬ ਨਾਲ ਮਤਲਬ ਕਿ ਉਸ ਅਕੋਰਡਿੰਗ ਆਫ ਵਗੈਰਾ ਮਤਲਬ ਮਿਲ ਜਾਂਦੇ ਆ।
ਉਹ ਸ਼ਿਫਟ ਵਾਈਜ਼
ਹਾਂਜੀ।
ਟਰਨ ਵਾਈਜ਼ ਮਿਲ ਜਾਂਦੀ।
ਹਾਂਜੀ।
ਕਿਸ ਤਰ੍ਹਾਂ ਦਾ ਅਸਰ ਉਹਨਾਂ ਲੋਕਾਂ ਤੇ ਪੈਂਦਾ ਜਿਹੜੇ ਨਸ਼ਾ ਕਰਦੇ, ਜਦੋਂ ਤੁਹਾਡੇ ਕੋਲੇ ਆਉਂਦੇ ਨੇ ਜੀ?
ਉਹਨਾਂ ਦਾ ਰਵੱਈਆ ਕਿਵੇਂ ਦਾ ਹੁੰਦਾ ਤੇ ਜਾਂਦਿਆਂ ਦਾ ਕਿਵੇਂ ਦਾ ਹੁੰਦਾ?
ਪਹਿਲੀ ਗੱਲ, ਜਦੋਂ ਪੇਸ਼ੈਂਟ ਆਪਣੇ ਕੋਲੇ ਆਉਂਦਾ ਹੈ, ਉਹਨਾਂ ਦਾ ਮਤਲਬ ਇਹ ਹੁੰਦਾ ਵੀ ਉਹ ਕਈ ਵਾਰੀ ਕੋਈ ਪੇਸ਼ੈਂਟ ਜਿਵੇਂ ਨਸ਼ਾ ਕੀਤਾ ਵੀ ਹੁੰਦਾ ਏ, ਮਤਲਬ ਜਿਵੇਂ ਹੌਲੀ ਹੌਲੀ ਸਾਡੇ ਕੋਲ ਰਹਿੰਦਾ ਏ, ਟਰੀਟਮੈਂਟ ਲੈਂਦਾ ਏ, ਉਹਦੀ ਨਸ਼ੇ ਦੀ ਡੋਜ਼ ਘਟਦੀ ਆ, ਉਹਦੇ ਅਕੋਰਡਿੰਗ ਉਹਦਾ ਜਿਹੜਾ ਬਿਹੇਵੀਅਰ ਆ ਉਹ ਚੇਂਜ ਜ਼ਰੂਰ ਹੁੰਦਾ ਏ, ਕਿਉਂਕਿ ਉਹਨੂੰ ਤੋੜ ਨਹੀਂ ਲੱਗੂਗੀ, ਪ੍ਰੋਪਰ ਮੈਡੀਸਨ ਮਿਲਦੀ ਆ, ਮਤਲਬ ਇੰਨਾ ਵਧੀਆ ਉਹਨੂੰ ਡੀਲ ਕਰਦੇ ਆ, ਉਹਨਾਂ ਨੂੰ ਮੋਟੀਵੇਟ ਕਰਦੇ ਆ, ਫਿਰ ਪੇਸ਼ੈਂਟ ਦਾ ਰਵੱਈਆ ਵਧੀਆ ਹੀ ਰਹਿੰਦਾ ਏ। ਐਵੇਂ ਦਾ ਕੁਛ ਨਹੀਂ, ਪੇਸ਼ੈਂਟ ਨੂੰ ਅਸੀਂ ਪਹਿਲਾਂ ਹੀ ਗਾਈਡ ਕੀਤਾ ਜਾਂਦਾ ਹੈ ਵੀ ਜਦੋਂ ਮਤਲਬ ਕਿ ਪੇਸ਼ੈਂਟ ਦੀ ਫਾਈਲ ਵਗੈਰਾ ਬਣਾਈ ਜਾਂਦੀ ਹੈ, ਉਹਨਾਂ ਨੂੰ ਕਹੀ ਜਾਂਦਾ ਵੀ ਜੇ ਤੁਹਾਨੂੰ ਕੋਈ ਤਕਲੀਫ ਆ ਸਾਨੂੰ ਦੱਸੋ, ਵੀ ਐਵੇਂ ਦੀ ਕੋਈ ਦਿੱਕਤ ਨਾ ਆਵੇ ਵੀ ਜਿਹੜਾ ਤੁਹਾਨੂੰ ਇਹ ਕਦਮ ਉਠਾਉਣਾ ਪਵੇ। ਪੇਸ਼ੈਂਟ ਨੂੰ ਪਹਿਲਾਂ ਹੀ ਗਾਈਡ ਕੀਤਾ ਜਾਂਦਾ ਇਸ ਵਾਸਤੇ।
ਤੁਹਾਡੇ ਤੋਂ ਇਲਾਵਾ ਫੈਮਿਲੀ ਦਾ ਵੀ ਸਹਿਯੋਗ ਮਿਲਦਾ ਜੀ ਉੱਥੇ ਪ੍ਰੋਪਰ ਉਹਨਾਂ ਨਾਲ?
ਹਾਂਜੀ, ਉਹਨਾਂ ਦੀ ਫੈਮਿਲੀ ਮੈਂਬਰ ਨਾਲ ਹੁੰਦੇ ਆ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਅਸੀਂ ਵੀ ਪੇਸ਼ੈਂਟ ਨੂੰ ਮੈਡੀਸਨ ਦਿੰਦੇ ਹਾਂ, ਤੁਸੀਂ ਵੀ ਪੇਸ਼ੈਂਟ ਦੀ ਪੂਰੀ ਨਿਗਰਾਨੀ ਰੱਖਣੀ ਆ, ਕੋਈ ਤਕਲੀਫ ਆਉਂਦੀ ਹੈ ਤਾਂ ਸਾਨੂੰ ਉਸ ਬਾਰੇ ਦੱਸਿਆ ਜਾਵੇ ਤਾਂ ਕਿ ਉਸ ਨੂੰ ਪਹਿਲਾਂ ਹੀ ਮਤਲਬ ਕਿ ਉਸ ਦਾ ਹੱਲ ਕੀਤਾ ਜਾਵੇ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਆਵੇ ਹੀ ਨਾ।
ਟ੍ਰੀਟਮੈਂਟ ਉਹਨਾਂ ਦੀ ਕੀ ਦਵਾਈ ਦੇ?
ਉਹਨਾਂ ਦਾ ਜਿਵੇਂ ਸਾਨੂੰ ਡਾਕਟਰ ਸਾਹਿਬ ਕਹਿਣਗੇ ਜੋ ਮੈਡੀਸਨ ਵਗੈਰਾ ਦੇਣੀ ਆ, ਅਸੀਂ ਉਸ ਤਰੀਕੇ ਨਾਲ ਉਹਨਾਂ ਨੂੰ ਇੱਕ ਵਾਰੀ ਮੈਡੀਸਨ ਦੇ ਰਹੇ ਹਾਂ ਤੇ ਪੇਸ਼ੈਂਟ ਨੇ ਹਾਲੇ ਤੱਕ ਸਾਨੂੰ ਕੋਈ ਉਹ ਚੀਜ਼ ਨਹੀਂ ਆਖੀ ਵੀ ਕੁਛ ਸਾਨੂੰ ਤਕਲੀਫ ਆ ਰਹੀ ਆ।
ਹਾਂਜੀ, ਮੇਰਾ ਨਾਮ ਰਿਤਿਕਾ ਬਾਂਸਲ, ਮੈਂ ਕਾਉਂਸਲਿੰਗ ਦੀ ਜੋਬ ਕਰਦੀ ਹਾਂ ਇੱਥੇ ਤੇ ਟਾਈਮ ਟੂ ਟਾਈਮ ਇੱਥੇ ਪੇਸ਼ੈਂਟਸ ਨੂੰ ਮੈਂ ਕਾਉਂਸਲਿੰਗ ਦਿੰਦੀ ਰਹਿੰਦੀ ਹਾਂ ਤਾਂ ਕਿ ਉਹ ਮੋਟੀਵੇਟ ਹੋ ਸਕਣ। ਉਹਨਾਂ ਨੂੰ ਦੱਸਦੀ ਰਹਿੰਦੀ ਹਾਂ ਕਿ ਤੁਸੀਂ ਕਿਵੇਂ ਆਪਦੇ ਆਪ ਨੂੰ ਚੇਂਜਿਸ ਕਰ ਸਕਦੇ ਹੋ ਬਿਹੇਵ ਨੂੰ ਤੇ ਕਿਵੇਂ ਆਪਦੇ ਆਪ ਨੂੰ ਸੈੱਟ ਰੱਖ ਸਕਦੇ ਹੋ, ਮਤਲਬ ਕਿ।
ਕਿਵੇਂ ਦਾ ਹੁੰਦਾ ਬਿਹੇਵ ਜਦੋਂ ਇਹ ਆਉਂਦੇ ਨੇ ਪੇਸ਼ੈਂਟ?
ਉਹਨਾਂ ਥੋੜ੍ਹਾ ਹਾਂਜੀ, ਉਹਨਾਂ ਦਾ ਨੈਗੇਟਿਵ 'ਚ ਨਹੀਂ ਹੁੰਦਾ, ਮਤਲਬ ਕਿ ਉਹਨਾਂ ਨੂੰ ਐਂ ਹੁੰਦਾ ਕਿ ਅਸੀਂ ਛੱਡਣਾ ਹੈ, ਫਿਰ ਹੀ ਉਹ ਥੋੜ੍ਹਾ ਹੋਰ ਮੋਟੀਵੇਟ ਕਰਕੇ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਚੇਂਜ ਕਰੋ ਤੁਸੀਂ ਆਪਦੇ ਆਪ ਨੂੰ।
ਹਾਂਜੀ।
ਤਾਂ ਅਸੀਂ ਮੈਡੀਸਨ ਦੇ ਥਰੂ ਵੀ ਚੇਂਜ ਕਰਦੇ ਹਾਂ ਉਹਨਾਂ ਦੇ, ਇੰਡੋਰ ਗੇਮਸ ਵਗੈਰਾ ਵੀ ਕਰਦੇ ਹਾਂ ਉਹਨਾਂ ਨਾਲ ਤੇ ਉਹਨਾਂ ਦੇ ਪੇਰੈਂਟਸ ਵਗੈਰਾ ਨੂੰ ਵੀ ਨਾਲ ਲਿੰਕ 'ਚ ਲੈਂਦੇ ਹਾਂ।
ਕੀ ਕੀ ਤੁਸੀਂ ਕਲਾਸ ਵਗੈਰਾ ਲਾਉਂਦੇ ਹੋ ਹਰੇਕ ਦੀ ਕਿ ਉਹ ਇਕੱਠਿਆਂ ਦੀ ਇਹਨਾਂ ਦੀ?
ਨਹੀਂ, ਗਰੁੱਪ ਵੀ ਲਾਉਂਦੇ ਹਾਂ ਆਪਾਂ ਤੇ ਇੰਡੀਵਿਜੂਅਲ ਵੀ ਲਾਉਂਦੇ ਹਾਂ।
ਇਹ ਕਿੰਨਾ ਟਾਈਮ?
ਉਹਨਾਂ ਨੂੰ ਇਕੱਠਾ ਬਿਠਾ ਕੇ ਵੀ ਉਹਨਾਂ ਨੂੰ ਦੱਸਦੇ ਹਾਂ ਅਲੱਗ-ਅਲੱਗ ਬਿਹੇਵੀਅਰ ਬਾਰੇ, ਉਹਨਾਂ ਨੂੰ ਕਿਵੇਂ ਆਪਦੇ ਆਪ ਨੂੰ ਅਗਰੈਸ਼ਨ ਨੂੰ ਜਾਂ ਐਡਿਕਸ਼ਨ ਨੂੰ ਆਪਾਂ ਕਿਵੇਂ ਚੇਂਜ ਕਰਨਾ ਤੇ ਅਲੱਗ ਬਿਠਾ ਕੇ ਵੀ ਲੈਂਦੇ ਹਾਂ, ਕਾਉਂਸਲਿੰਗ ਕਰਦੇ ਹਾਂ ਉਹਨਾਂ ਦੀ।